ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਗਨ ਤੋਂ ਅਗਲਾ ਦਿਨ ਆ, ਵਿਚਲਾ ਗੈਪ ਦਿਨ ਆ। ਸੋ ਅਸੀਂ ਅੱਜ ਕੱਲ੍ਹ ਦੀਆਂ ਤਿਆਰੀਆਂ ਕਰ ਰਹੇ ਹਾਂ, ਬਰਾਤ ਵਾਲੇ ਦਿਨ ਦੀ ਤਿਆਰੀ ਕਰ ਰਹੇ ਹਾਂ। ਅੱਜ ਚੂੜਾ ਚੜਾਈ ਦੀ ਰਸਮ ਆ।
ਗਾਇਜ਼, ਪਾਪਾ ਦੇ ਪੱਗ ਲੈਣੀ ਸੀ ਬਾਹਰੋਂ ਤੇ ਇਹ ਬੜਾ ਪੰਗਾ ਹੁੰਦਾ ਵੀ ਮੈਂ ਰਾਤ ਨੂੰ ਕੀ ਪਾਉਣਾ। ਠੀਕ ਹੈ, ਇਹ ਠੀਕ ਹੈ। ਜਦੋਂ ਆਪਾਂ ਉੱਧਰ ਜਾਂਦੇ ਹਾਂ, ਉਦੋਂ ਉਦੋਂ ਚੀਜ਼ ਯਾਦ ਆਉਂਦੀ ਹੈ ਵੀ ਇਹ ਲੈਣਾ ਸੀ, ਉਹ ਲੈਣਾ ਸੀ। ਭਾਵੇਂ ਆਪਾਂ ਘਰ ਹੋਈਏ, ਉਦੋਂ ਨਹੀਂ ਚੀਜ਼ ਯਾਦ ਹੁੰਦੀ। ਹੁਣ ਵੇਖਦੇ ਹਾਂ, ਪੈਰ 'ਚ ਕੁਛ ਅੜ ਗਿਆ ਗੁੱਡੀ। ਇੱਕ ਮਿੰਟ, ਪੈਰ 'ਚ ਗੁੱਡੀ ਅੜ ਗਈ ਉਹਦੀ ਪੱਗ। ਓਕੇ ਤੇ ਗਾਇਸ, ਚਲੋ ਮੈਂ ਤੁਹਾਨੂੰ ਮਿਲਦਾ ਥੋੜੀ ਦੇਰ ਬਾਅਦ। ਤੇ ਗਾਇਸ, ਹੁਣ ਆਪਾਂ ਜਸਟ ਜਾਣ ਹੀ ਲੱਗੇ ਆ, ਪਤਾ ਨਹੀਂ ਕਿੰਨਾ ਕੁ ਚਿਰ ਮਿਲੂਗਾ ਖੇਡਣ ਨੂੰ, ਪਰ ਵੇਖਦੇ ਆ ਹੁਣ। ਕੱਲ ਤੇ ਮੈਂ ਜਦੋਂ ਫੁੱਟਬਾਲ ਖੇਡਣੇ ਉਦੋਂ ਮੈਂ ਡਿੱਗ ਗਿਆ ਹਾਂ, ਲੱਕ ਬੜੀ ਪੀੜ ਹੋਈ ਸੀ, ਪਰ ਬਾਅਦ ਚੋਂ ਪਾਪਾ ਨੇ ਸਪਰੇਅ ਮਾਰਿਆ ਪਹਿਲਾਂ ਤੇ ਠੰਡਾ ਠੰਡਾ ਲੱਗਿਆ ਸੀ, ਬਾਅਦ ਚੋਂ ਇਦਾਂ ਲੱਗਣ ਡਿਆ ਵੀ ਜਿਸ ਤਰ੍ਹਾਂ ਅੱਗ ਬਲਣ ਡਈ ਹੈ। ਉਹ ਪਾਪਾ ਨੇ ਕਿਹਾ ਵੀ ਤੂੰ ਅੱਜ ਵੀ ਫੁੱਟਬਾਲ ਖੇਡੇਗਾ? ਮੈਂ ਕਹਿਣ ਡਿਆ ਵੀ ਸੱਟਾਂ ਲੱਗ ਲੱਗ ਕੇ ਵੱਡੇ ਹੋਈਦਾ ਨਾ, ਹੈਨਾ? ਤੇ ਗਾਇਸ, ਹੁਣ ਪਤਾ ਨਹੀਂ ਮੈਨੂੰ ਜ਼ਿਆਦਾ ਟਾਈਮ ਮਿਲੂਗਾ ਫੁੱਟਬਾਲ ਖੇਡਣ ਲਈ ਜਾਂ ਨਹੀਂ। ਵੈਸੇ ਆਪਾਂ ਹੁਣੇ ਹੀ ਜਾਣ ਲੱਗੇ ਆ, ਚਲੋ ਵੇਖਦੇ ਕਿੰਨਾ ਟਾਈਮ ਮਿਲਦਾ ਵਾ। Bye bye.
ਹਾਂਜੀ, ਅਸੀਂ ਫਿਰ ਤੋਂ ਤੁਰ ਪਏ ਹਾਂ ਜੀ। ਲਹਿੰਗਾ ਲੈ ਕੇ ਆਏ ਸੀ, ਉਹ ਵਾਪਸ ਕਰਨਾ ਹੀ ਜ਼ਰੂਰੀ ਹੈ, ਇਸ ਕਰਕੇ ਜ਼ਿਆਦਾ ਜ਼ਰੂਰੀ ਅਸੀਂ ਇਸ ਕਰਕੇ ਆਏ ਸੀ ਕਿ ਲਹਿੰਗਾ ਵਾਪਸ ਕਰਨਾ, ਇੱਕ ਪੈਲਸ ਦੇ ਇੱਕ ਦੋ ਕੰਮ ਹੀ ਉਹ ਕਰਕੇ।
ਮੰਮਾ,
ਤੇ ਹੁਣ ਅਸੀਂ ਫੇਰ ਚੱਲੇ ਹਾਂ ਵਿਆਹ ਵਾਲੇ ਘਰ, ਜਾ ਕੇ ਹੁਣ ਚੂੜਾ ਚੜਾਈ ਦੀ ਰਸਮ ਕਰਦੇ ਹਾਂ। ਹੋਰ ਦੱਸੋ?
ਸਾਰਾ ਕੁਝ ਸਾਰਾ ਕੁਝ ਯਾਦ ਕਰ ਲਓ, ਕੁਝ ਭੁੱਲ ਨਾ ਜਾਇਓ।
ਬਸ ਚੱਲਦੇ ਹਾਂ ਹੁਣ, ਪਤਾ ਲੱਗੂਗਾ ਵੀ ਜਾ ਕੇ ਜੇ ਕੰਮ ਕਾਰ ਕੀ ਕਰਨੇ ਪੈਣੇ ਆ।
ਆਹੋ। ਹਾਂਜੀ।
ਤੇ ਜੋ ਸੋਚਿਆ ਤੇ
ਕੁਛ ਨਾ ਯਾਦ ਕਰ ਲਓ, ਕੁਛ ਭੁੱਲ ਨਾ ਜਾਇਓ।
ਭੁੱਲ ਗਏ ਤੇ ਸਵੇਰੇ ਫੇਰ ਇੱਥੇ ਹੀ ਆਣਾ ਵਿਆਹ 'ਚ।
ਜਿੰਨਾ ਮਰਜ਼ੀ ਯਾਦ ਕਰ ਲਓ, ਕੋਈ ਨਾ ਕੋਈ ਭੁੱਲਦਾ ਹੀ ਆ।
ਹਾਂ, ਕੋਈ ਨਾ ਕੋਈ ਰਹਿ ਹੀ ਜਾਂਦਾ ਵਾ।
ਤੇ ਹੁਣ ਵੀ ਟਾਈਮ ਨਾਲ ਪਹੁੰਚੀਏ ਕਿਉਂਕਿ ਅੱਜ ਚੂੜੇ ਦੀ ਰਸਮ ਆ।
ਲੇਟ ਹੋ ਗਏ।
ਮਾਮਾ ਜੀ ਨੇ ਚੂੜਾ ਚੜਾਉਣਾ, ਮਾਮੇ ਨੇ।
ਬਸ ਮਾਮਾ ਜੀ ਅਜੇ ਕਾਰ 'ਚ ਨੇ ਤੇ ਕੁੜੀ ਵੇਟ ਕਰਨ ਡਈ ਆ।
ਮਾਮੇ ਨੇ, ਮਾਮਾ ਜੀ ਕਾਰ 'ਚ ਨੇ। ਆਹੋ।
ਤੇ ਚਲੋ ਉੱਥੇ ਜਾ ਕੇ ਮਿਲਦੇ ਆ ਫਿਰ।
ਉੱਪਰ ਤੁਹਾਨੂੰ ਟਰਾਲੀ ਦਿੱਤੀ ਹੋਈ ਆ, ਉਹਦੇ ਵਿੱਚ ਸਾਰੀਆਂ ਕਣਕਾਂ ਕੱਢਣ ਦੀ ਕਿਰਪਾਲਤਾ ਕਰੋ।
ਹੁਣ ਗਾਇਜ਼, ਆਪਾਂ ਜਾਣ ਹੀ ਡਏ ਹਾਂ ਤੇ ਪਾਪਾ ਨੂੰ ਇਹ ਯਾਦ ਨਹੀਂ ਰਿਹਾ ਵੀ ਰੁਮਾਲਾ ਸਾਹਿਬ ਲਿਆਉਣਾ ਵਾ। ਮੰਮਾ ਨੇ ਯਾਦ ਦਿਲਵਾਇਆ ਸੀ, ਪਾਪਾ ਨੂੰ ਯਾਦ ਹੀ ਨਹੀਂ ਰਿਹਾ। ਐਵੇਂ ਹੁਣ ਫੇਰ ਤੋਂ ਘਰ ਵਾਪਸ ਜਾਣਾ ਪਊਗਾ ਫਿਰ।
ਹਾਂਜੀ।
ਸਤਨਾਮ ਵਾਹਿਗੁਰੂ। ਹਲੋ, ਆ ਗਈ।
1000 ਰੁਪਏ ਫਿਰ ਲੈ ਲਓ, 1000।
ਇਤਨਾ ਹੀ ਜਾਣਦੀ ਜਿਤਨਾ ਮੈਂ ਪੜਾਈ।
ਠੀਕ ਹੈ, ਤੇ 1000 ਰੁਪਏ ਕੱਟ ਲਓ ਫਿਰ। ਕੋਈ ਨਹੀਂ, ਅਮਰੋ ਵੀ ਧੱਕਾ ਨਹੀਂ ਕਰਨਾ ਪੁੱਤ।
ਨੂਰ ਵੀ ਆਉਂਦਾ।
ਦੋਵਾਂ ਦਾ ਕਹਿੰਦੇ ਇਕੱਠਾ ਨਹੀਂ ਪਾਉਣਾ, ਉਹ ਦੂਜੇ ਵਾਲਾ ਪਾਉਣਾ ਹੀ।
ਇਹ ਕੀ ਹਾਂ।
ਹਾਂ, ਅੱਛਾ।
ਲੈ, ਇੱਧਰ ਲਾਈਨ ਲੱਗ ਜੂਗੀ ਨਾ ਇੱਧਰ।
ਪਹਿਲਾਂ ਇੱਕ ਉਧਰ ਆ, ਉਧਰ ਹੋ, ਹੋ ਜਾਣ ਸਾਰੇ ਹੋਣਗੇ।
ਵੱਡੇ ਵੀਰੇ ਉੱਧਰ ਹੋ।
ਇੱਧਰ ਹੋ ਜਾਂਦੇ ਆ ਤੁਸੀਂ।
ਉਹ ਤੇ ਬੰਨ ਲੈਣੇ ਅਸੀਂ।
ਆ ਲਿਆ, ਮੈਂ ਖੋਲ ਕੇ ਫੜਾਉਣਾ ਤੈਨੂੰ।
ਨਹੀਂ, ਇੱਕ ਅਸੀਂ ਪਾ ਲੈਣਾ ਫਿਰ।
ਆ ਪਾ ਲਓ।
ਬੜੇ ਸੋਹਣੇ ਕਲੀਰੇ। ਹੂੰ।
ਥੋੜਾ ਹਲਾ।
ਮੱਥੇ ਤੇ ਲਾਉਣਾ।
ਹੋ ਜਾਣੇ ਆਪਣੇ ਆਪ ਹੀ।
ਕੀ ਕਹਿਣ ਡਿਆ?
ਕੋਈ ਮੇਰੇ ਨਾਲ ਸਪੋਰਟ ਨਹੀਂ ਖੇਡਣ ਡਿਆ ਕੋਈ, ਮਤਲਬ SPORT, ਮਤਲਬ ਕ੍ਰਿਕਟ, ਫੁੱਟਬਾਲ, ਇਦਾਂ ਇਦਾਂ ਕੁਛ। ਕੋਈ ਮੇਰੇ ਨਾਲ ਖੇਡਣ ਨਹੀਂ ਡਿਆ।
ਖੇਡਣ ਨਹੀਂ ਡਏ ਹੋਏ ਤੁਸੀਂ ਦੋਨੋਂ?
ਅੱਜ ਮੇਰਾ ਗੇਮਿੰਗ ਡੇ ਆ।
ਮੈਂ ਕੱਥਕ ਖੇਡਦੇ ਹੁੰਦਾ ਨਹੀਂ।
ਕੱਥਕ ਕੀ ਹੁੰਦਾ ਵਾ?
ਕੱਥਕ ਡਾਂਸ ਆ।
ਡਾਂਸ, ਉਹ ਡਾਂਸ ਹੈ, ਸਪੋਰਟ ਕਹਿਣ ਡਿਆ। ਬਾਹਰ ਬਾਹਰ ਚਲੋ।
ਮੈਂ ਦੱਸਦੀ ਕਿਸ ਤਰ੍ਹਾਂ। ਉਹ ਕੱਥਕ ਕਲੀ ਹੁੰਦੀ ਜੇ ਜੋ ਤੇ ਕਰਦੇ ਜੇ। ਭਰਾ, ਉਹ ਕੱਥਕ ਕਲੀ ਹੁੰਦੀ ਹੈ ਜੋ ਤੇ ਕਰਦੇ ਜੇ।
ਉਹ ਹੀ ਉਹਨੂੰ ਕੱਥਕ ਹੀ ਆਂਦੇ।
ਵਾਹ, ਵਧੀਆ ਕਰਦੀ ਸੀਰਤ ਹੈ। ਪ੍ਰੀਤੀ, ਉਹਦੀ ਪਰਫਾਰਮੈਂਸ।
ਓ ਇਹ ਸਮਝੋ।
ਓਏ ਹੋਏ ਹੋਏ ਹੋਏ।
ਬੜਾ ਕਰਾਰਾ। ਉਹ ਤੇਰੇ ਦਿਲ ਦੀਆਂ ਕਹਿੰਦਾ ਪੂਤਨਾ।
ਇਸੇ ਨਾਲ ਕਰਦੇ ਆ ਅਸੀਂ ਆਪਣੇ ਵਲੌਗ the and. ਜੇ ਵਲੌਗ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਹੋਰ ਸੋਹਣੇ ਸੋਹਣੇ ਵਲੌਗ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਔਨ ਕਰ ਲਿਓ। Thank you very much for watching.